ਕਿ ਜਦੋਂ ਜੰਮਿਆ ਉਦੋਂ ਪੇਟ ਦੀ ਭੁੱਖ ਪੈਦਾ ਹੋ ਗਈ, ਪਹਿਲੇ ਪਿਆਰ ਲੱਗਾ ਥਣ ਦੁੱਧ। ਹੁਣ ਇਹ ਜਿਹੜੇ ਦਸ ਇਹ ਅਵਸਥਾਵਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਗੁਰਮੁਖੋ ਮਾਇਆ ਧਾਰੀ ਬੰਦੇ ਦੀਆਂ ਦਸੀਆਂ, ਇਹਦੇ ਚ ਕਿਤੇ ਵੀ ਪਰਮੇਸ਼ਰ ਦੀ ਬੰਦਗੀ, ਪਰਮਾਤਮਾ ਦਾ ਨਾਮ ਨਹੀਂ ਹੈ। ਦਸਾਂ ਦੇ ਦਸਾਂ ਦੇ ਵਿੱਚ ਕਿਤੇ ਵੀ ਪਰਮੇਸ਼ਰ ਦਾ ਨਾਮ ਨਹੀਂ, ਕਿਤੇ ਵੀ ਬੰਦਗੀ ਨਹੀਂ ਹੈ, ਕਿਤੇ ਵੀ ਪਰਮਾਤਮਾ ਦੀ ਆਰਾਧਨਾ ਨਹੀਂ ਹੈ। ਕਿਉਂ? ਕਿਉਂਕਿ ਇਹ ਬਣਤ ਮਾਇਆ ਨੇ ਬਣਾਈ ਹੈ। ਜਿਹੜੇ ਮਾਇਆ ਦੇ ਵਿੱਚ ਫਸ ਜਾਣਗੇ ਉਹ ਇਸ ਬਣਤ ਅਨੁਸਾਰ ਆਪਣੀ ਜ਼ਿੰਦਗੀ ਚਲਾਉਣਗੇ। ਦੂਸਰੀ ਬਣਤ ਜਿਹਦਾ ਜ਼ਿਕਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੀ ਬਾਣੀ 'ਚ ਕੀਤਾ, ਆਮ ਹਰ ਇਨਸਾਨ ਦੇ ਲਈ ਵਾਹਿਗੁਰੂ ਪਰਮੇਸ਼ਰ ਨੇ ਉਹ ਬਣਤ ਬਣਾਈ ਹੈ। ਉਹ ਕਿਹੜੀ ਬਣਤ ਹੈ? ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਭਾਰਿਆ। ਹੁਣ ਗੁਰਮੁਖੋ ਇਹ ਦਾਤਾਂ ਰੱਬ ਦੀਆਂ ਸਾਰਿਆਂ ਉੱਤੇ ਇੱਕ ਜੈਸੀਆਂ ਵਰਤਦੀਆਂ ਨੇ, ਭਾਵੇਂ ਕੋਈ ਹਿੰਦੂ ਹੈ, ਕੋਈ ਜੈਨੀ ਹੈ, ਕੋਈ ਬੋਧੀ ਹੈ, ਕੋਈ ਆਸਤਕ ਹੈ, ਕੋਈ ਨਾਸਤਕ ਹੈ। ਜਿਹੜੀਆਂ ਇਹ ਚੀਜ਼ਾਂ ਨੇ ਇਹ ਸਾਰਿਆਂ ਵਿੱਚ ਇੱਕੋ ਜਿਹੀਆਂ ਮਿਲਦੀਆਂ ਨੇ ਸਾਨੂੰ। ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਭਾਰਿਆ, ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਪਿਆ ਉੱਪਰ ਸਾਕ ਸੈਨ। ਰੱਬ ਨੂੰ ਪਤਾ ਸੀ ਤੈਨੂੰ ਕਿਹੜੇ ਵੇਲੇ ਕੀ ਚਾਹੀਦਾ ਹੈ। ਜਦੋਂ ਮਾਂ ਦੇ ਪੇਟ ਵਿੱਚ ਸੀ, ਅੰਦਰ ਦੀ ਅੱਗ ਤੋਂ ਤੈਨੂੰ ਬਚਾ ਚਾਹੀਦਾ ਸੀ, ਰੱਬ ਨੇ ਸਿਮਰਨ ਦੇ ਕੇ ਬਚਾਇਆ। ਵੱਡਾ ਹੋਆ, ਤੈਨੂੰ ਭੋਜਨ ਚਾਹੀਦਾ ਹੈ, ਤੈਨੂੰ ਦੌਲਤ ਚਾਹੀਦੀ ਆ, ਰੱਬ ਨੇ ਸਾਰੀ ਬਖਸ਼ ਦਿੱਤੀ। ਬਜ਼ੁਰਗ ਹੋਇਆ, ਰੱਬ ਨੂੰ ਪਤਾ ਸੀ ਤੇਰੇ ਹੱਡ ਗੋਡੇ ਜਵਾਬ ਦੇ ਜਾਣੇ ਆ। ਅੱਜ ਫਰੀਦਾ ਕੁਜੜਾ ਸ਼ੈ ਕੋਹਾਂ ਥਿਓਮ, ਇਹ ਭਾਣਾ ਵਰਤ ਜਾਣਾ ਹੈ। ਤੇ ਫਿਰ ਰੱਬ ਨੇ ਕੀਤਾ ਬਿਰਧ ਪਿਆ ਉੱਪਰ, ਬੋਲੋ ਜੀ, ਬਿਰਧ ਪਿਆ ਉੱਪਰ ਸਾਕ ਸੈਣ। ਸਾਕ ਸੈਣ ਦਾ ਅਰਥ ਹੈ ਧੀਆਂ ਪੁੱਤਰ ਖੜੇ ਕਰ ਦਿੱਤੇ। ਹੁਣ ਇਹ ਮੁਖ ਅਪਿਆਓ ਬੈਠ ਕੋ ਦੇਣ ਕਾਹਦੇ ਲਈ ਕੀਤੇ ਸੀ? ਹੁਣ ਤੈਥੋਂ ਆਪ ਤੁਰਿਆ ਨਹੀਂ ਜਾਣਾ, ਤੈਥੋਂ ਉੱਠਿਆ ਨਹੀਂ ਜਾਣਾ, ਤੇਰੇ ਹੱਥ ਕੰਬਣੇ ਸ਼ੁਰੂ ਹੋ ਜਾਣੇ ਨੇ, ਤੇਰੇ ਪੈਰ ਜਵਾਬ ਦੇ ਜਾਣੇ ਨੇ, ਤੇਰੇ ਧੀਆਂ ਪੁੱਤਰ ਤੇਰੇ ਬੈਠੇ ਦੇ ਮੁਖ ਵਿੱਚ ਪਾਉਣ। ਰੱਬ ਨੇ ਸਾਕ ਸੈਣ ਪੈਦਾ ਕੀਤੇ। ਬਿਰਧ ਪਿਆ ਉੱਪਰ ਸਾਕ ਸੈਨ, ਮੁਖ ਅਪਿਆਓ ਬੈਠ ਕੋ ਦੇਨ। ਪਰ ਪਾਤਸ਼ਾਹ ਨੇ ਕਿਹਾ ਦੁੱਖ ਦੀ ਗੱਲ ਇਹ ਹੈ, ਇਹ ਨਿਰਗੁਣ ਗੁਣ ਕਛੂ ਨਾ ਬੂਝੈ। ਇਹ ਗੁਣਹੀਨ ਮਨੁੱਖ, ਇਹ ਅਕਿਰਤ ਕਣ ਮਨੁੱਖ ਰੱਬ ਦੀਆਂ ਇਹਨਾਂ ਬਖਸ਼ਿਸ਼ਾਂ ਨੂੰ ਸਮਝ ਹੀ ਕੁਛ ਨਹੀਂ ਰਿਹਾ ਗੁਰਮੁਖ। ਹੁਣ ਜਿਹੜੀ ਆਹ ਬਣਤ ਹੈ, ਚੇਤਾ ਰੱਖੋ, ਇਹ ਬਣਤ ਪਰਮੇਸ਼ਰ ਨੇ ਹਰ ਇੱਕ ਮਨੁੱਖ ਲਈ ਬਣਾਈ।
ਤੀਸਰੀ ਬਣਤ ਉਹ ਹੈ ਜਿਹੜੀ ਗੁਰੂ ਨੇ ਸਿੱਖ ਲਈ ਬਣਾਈ। ਗੁਰਮੁਖੋ, ਅਸੀਂ ਗੁਰੂ ਪਾਤਸ਼ਾਹ ਦੇ ਦਰ ਤੇ ਆ ਕੇ ਬੈਠਦੇ ਹਾਂ। ਹੁਣ ਜਿਹੜੀ ਪਰਮੇਸ਼ਰ ਜੀ ਨੇ ਬਣਤ ਬਣਾਈ ਉਹ ਨਿਰਗੁਣ ਸਰੂਪ ਦੇ ਵਿੱਚ ਹੀ ਬਣਾ ਦਿੱਤੀ, ਆਪਣਾ ਹੁਕਮ ਵਰਤਾ ਦਿੱਤਾ। ਪਰ ਜਿਹੜੀ ਸਿੱਖ ਬਣਾ ਕੇ ਮਨੁੱਖ ਨੂੰ ਪੂਰਨ ਕਰਨਾ ਸੀ, ਇੱਕ ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ, ਯਤਨ ਕਰਦਾ ਮੈਂ ਹੋਰ ਸੌਖੇ ਤਰੀਕੇ ਨਾਲ ਗੱਲ ਪਕੜ ਚ ਆਏ। ਭਾਗਾਂ ਵਾਲਿਓ, ਇੱਕ ਬਚਨ ਅਸੀਂ ਬਾਣੀ ਵਿੱਚ ਗੁਰੂ ਪਾਤਸ਼ਾਹ ਦਾ ਪੜ੍ਹਦੇ ਹਾਂ, ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ, ਬੋਲੋ ਜੀ, ਇਸ ਧਰਤੀ ਮੈਂ ਤੇਰੀ ਸਿੱਕਦਾਰੀ। ਪਨਹਾਰੀ ਦਾ ਅਰਥ ਹੁੰਦਾ ਪਾਣੀ ਭਰਨ ਵਾਲੀ। ਜਿੰਨੀਆਂ ਜੂਨਾਂ ਨੇ ਉਹ ਤੈਥੋਂ ਥੱਲੇ ਨੇ, ਜਿੰਨੇ ਜੀਵ ਜੰਤੂ ਹੋਰ ਨੇ ਉਹ ਤੈਥੋਂ ਥੱਲੇ ਨੇ। ਹੇ ਮਨੁੱਖ, ਤੂੰ ਸਾਰਿਆਂ ਦਾ ਸਰਦਾਰ ਹੈ, ਤੈਨੂੰ ਮੈਂ ਇਨ ਸਾਰਿਆਂ ਦਾ, ਸਾਰੇ ਸੰਸਾਰ ਦੇ ਜੀਵਾਂ ਦਾ, ਸਾਰੀ ਸੰਸਾਰ ਦੀ ਰਚਨਾ ਦਾ, ਗੁਰਮੁਖੋ ਪਰਮੇਸ਼ਰ ਨੇ ਇਸ ਮਨੁੱਖ ਨੂੰ ਸਰਦਾਰ ਬਣਾ ਦਿੱਤਾ, ਇਹਨੂੰ ਮਾਲਕ ਬਣਾ ਦਿੱਤਾ। ਸਾਰੇ ਤੇਰਾ ਪਾਣੀ ਭਰਨ ਵਾਲੇ ਨੇ, ਭਾਵ ਤੈਥੋਂ ਕਮਜ਼ੋਰ ਨੇ, ਤੈਥੋਂ ਥੱਲੇ ਨੇ। ਪਰ ਹੁਣ ਬੇਨਤੀ ਸਮਝੋ ਕਿ ਇਹ ਮਨੁੱਖ ਨੇ ਪਰਮੇਸ਼ਰ ਦੀ ਬਖਸ਼ੀ ਹੋਈ ਉਸ ਸਰਦਾਰੀ ਨੂੰ ਕਾਇਮ ਰੱਖਿਆ।